ਕਹਿੰਦੇ ਜੋ ਆਪਣੇ ਠਾਕਰ ਤੋਂ ਮੰਗ ਲੋ ਉਹ ਮਿਲ ਜਾਂਦਾ। ਬੋਲਦੇ ਸਾਰੇ ਆ, ਪੜ੍ਹਦੇ ਸਾਰੇ ਆ, ਪਰ ਖਾਲੀ ਭਾਂਡੇ ਸਾਰਿਆਂ ਦੇ ਨੇ ਫੇਰ ਵੀ। ਕਿਉਂ? ਕਿਉਂਕਿ ਜੋ ਮੰਗ ਹੈ ਠਾਕੁਰ ਆਪਣੇ ਤੇ ਪੜ੍ਹ ਤਾਂ ਲਿਆ, ਹਜੇ ਠਾਕਰ ਨੂੰ ਆਪਣਾ ਬਣਾਇਆ ਨਹੀਂ ਹੈਗਾ, ਠਾਕਰ ਨੂੰ ਆਪਣਾ ਸਮਝਿਆ ਨਹੀਂ ਹੈਗਾ। ਜਿੱਦਣ ਅਸੀਂ ਪ੍ਰਮਾਤਮਾ ਨੂੰ ਆਪਣਾ ਸਮਝ ਲਿਆ, ਜਿਹਨੇ ਆਪਣਾ ਸਮਝਿਆ ਉਹਦੇ ਸਾਹਮਣੇ ਅੱਖਾਂ ਦੇ ਉਹਦੇ ਜਿਗਰ ਦੇ ਟੋਟੇ ਕੱਟ ਕੱਟ ਕੇ, ਟੁਕੜੇ ਕਰ ਕਰ ਕੇ ਗਲਾਂ ਦੇ ਵਿੱਚ ਹਾਰ ਪਵਾਤੇ। ਤੇ ਜਦੋਂ ਸ਼ਾਮ ਦਾ ਵੇਲਾ ਆਇਆ ਤੇ ਉਹਨਾਂ ਮਾਵਾਂ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ, ਨਾਲੇ ਪੁੱਤ ਦੇ ਟੁਕੜੇ ਟੁਕੜੇ ਝੋਲੀ 'ਚ ਨੇ, ਅਰਦਾਸ ਕਰਦੀ ਆ ਮਾਂ, ਕਹਿੰਦੀ ਤੇਰੀ ਕਿਰਪਾ ਦੇ ਨਾਲ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ ਤੇ ਚਾਰ ਪਹਿਰ ਰਾਤ ਆਈ ਹੈ, ਤੇਰੇ ਭਾਣੇ ਅੰਦਰ ਸੁੱਖਾਂ ਦੇ ਨਾਲ ਬਤੀਤ ਹੋਵੇ। ਇਹੋ ਜਿਹਾ ਸ਼ੁਕਰਾਨਾ ਕਰਦੀਆਂ ਕੌਣ ਕਰਦੀਆਂ? ਉਹ ਜੀਵ, ਉਹ ਜੀਵ ਇਸਤਰੀਆਂ, ਉਹ ਮਾਵਾਂ, ਉਹ ਸੰਗਤਾਂ ਸ਼ੁਕਰਾਨਾ ਕਰਦੀਆਂ ਨੇ ਜਿਨ੍ਹਾਂ ਦੇ ਅੰਦਰ ਗੁਰੂ ਦੇ ਲਈ ਪਿਆਰ ਹੋਵੇ। ਤੇ ਮਹਾਂਪੁਰਖਾਂ ਨੇ ਵੀ ਇਹੀ, ਸਾਈਂ ਸੁਰਿੰਦਰ ਸ਼ਾਹ ਜੀ ਨੇ ਕਿਹਾ ਕਿ ਮੇਰੀ ਵਡਿਆਈ ਨਹੀਂ, ਵਡਿਆਈ ਸਤਿਗੁਰ ਦੀ ਕਰਨੀ ਹੈ, ਕਿਉਂਕਿ ਸਤਿਗੁਰ ਦੀ ਵਡਿਆਈ ਜਿਹਦੇ ਅੰਦਰ ਹੈ ਉਹ ਤਮਾਮ ਦੁੱਖਾਂ ਦੇ ਨਾਲ ਭਿੜ ਜਾਂਦਾ ਹੈ। ਨਵੀਂ ਜ਼ਿੰਦਗੀ ਸ਼ੁਰੂ ਕੀਤੀ ਹੈ 31 ਜੋੜਿਆਂ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕਰਪੁਰ ਦੇ ਦਰਬਾਰ ਵੱਲੋਂ ਆਈ ਹੋਈ ਸਾਰੀ ਸੰਗਤ ਨੂੰ ਮੁਬਾਰਕਾਂ। ਬੇਨਤੀ ਕਰਦੇ ਹਾਂ ਮਹਾਂਪੁਰਖ ਬਾਬਾ ਤਜਿੰਦਰ ਦਾਸ ਜੀ ਨੂੰ ਕਿ ਉਹ ਆਪਣਾ ਸਮਾਂ ਲੈਣ। ਸੋ ਗੱਜ ਕੇ ਫਤਿਹ ਬੁਲਾਇਓ ਇੱਕ ਵਾਰੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।